ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਲੀ ਫੌਜ ਨੇ ਡੇਰੇ ਲਾਏ ਹੋਏ ਨੇ ਤੇ ਸੇਵਾ ਚੱਲ ਰਹੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਮਹਾਂਕਾਲ ਖਡੂਰ ਸਾਹਿਬ ਵਾਲੇ ਤੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਸੱਚਖੰਡ ਰੋਡ, ਤਰਨਤਾਰਨ, ਤੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਰਾਜਨ ਪੱਤਰਕਾਰ ਤੇ ਦਾਸ ਗੁਰਦਿਆਲ ਸਿੰਘ।
ਤਰਨਤਾਰਨ।
ਜੋ ਅੱਜ ਦਾ ਜਿਹੜਾ ਵਿਸ਼ਾ ਚੱਲਦਾ ਹੀ ਪਿਆ, ਤੁਹਾਨੂੰ ਪਤਾ ਹੀ ਆ ਕਿ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਏ, ਕੋਈ ਮੇਰੀ ਡਿਗਰੀ ਪੁੱਛਣ ਡਿਆ ਏ, ਕੋਈ ਮੇਰੀ ਪੜ੍ਹਾਈ ਪੁੱਛਣ ਡਿਆ ਏ, ਤੇ ਕੋਈ ਮੈਨੂੰ ਸਰਕਾਰੀ ਦੱਸਣ ਡਿਆ ਏ, ਤੇ ਕੋਈ ਮੈਨੂੰ ਦਰਬਾਰੀ ਦੱਸਣ ਡਿਆ ਏ। ਇਹ ਤਾਂ ਜਿਹੜੇ ਘਰੇ ਬੈਠੇ ਕਮੈਂਟ ਕਰੀ ਜਾਣ ਡੇ ਨੇ, ਜਾਂ ਤੇ ਗਰਾਊਂਡ ਜ਼ੀਰੋ ਤੇ ਆਣ ਕੇ ਮੇਰੇ ਬਾਰੇ ਪਤਾ ਕਰਨ ਕਿ ਮੈਂ ਸਰਕਾਰੀ ਆਂ ਜਾਂ ਦਰਬਾਰੀ ਆਂ, ਆ ਫੌਜਾਂ ਹੀ ਦੱਸ ਦੇਣਗੀਆਂ। ਹਾਂਜੀ ਬਾਬਾ ਜੀ, ਵਾਹਿ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਬੜੇ ਕਹਿਣ ਡੇ ਮੈਂ ਸਰਕਾਰੀ ਆਂ।
ਇਹ ਵੇਖੋ ਜੀ, ਅੱਜ ਕੱਲ੍ਹ ਇੱਕ ਨਾ ਟ੍ਰੈਂਡ ਚੱਲ ਗਿਆ ਵਾ, ਹਾਂਜੀ, ਕਿ ਜਦੋਂ ਵੀ ਕੋਈ ਜਵਾਬ ਨਹੀਂ ਆਇਆ ਤੇ ਦੂਜੇ ਨੂੰ ਕਹਿ ਦੋ ਵੀ ਇਹ ਫਲਾਨਾ ਸਰਕਾਰੀ ਆ, ਇਹ ਫਲਾਨੇ। ਪਹਿਲਾਂ ਮੈਨੂੰ ਇਹ ਦੱਸੋ, ਇਹਨਾਂ ਕੋਲ ਕਿਹੜੀ ਇਹੋ ਜਿਹੀ ਡਿਗਰੀ ਆ ਜਿਹਦੇ ਨਾਲ ਅਗਲੇ ਨੂੰ ਨਾਪ ਰਹੇ ਆ ਵੀ ਇਹ ਸਰਕਾਰੀ ਆ ਜਾਂ ਇਹ ਗੱਦਾਰ ਆ ਜਾਂ ਇਹ ਕੀ ਆ, ਕਿਹੜਾ ਤਰਾਜੂ ਆ? ਸਤਿਗੁਰਾਂ ਦਾ ਬਚਨ ਹੈ, ਸਭ ਸਲਾਹੇ ਆਪ ਕੋ ਵੱਡੋ ਵਡੇਰੀ ਹੋਏ, ਗੁਰ ਬਿਨ ਆਪ ਨ ਚੀਨੀਏ, ਕਹੇ ਸੁਣੇ ਕੋਇ, ਨਾਨਕ ਸ਼ਬਦ ਪਛਾਣੀਏ, ਹਉਮੈ ਕਰੇ ਨਾ ਕੋਈ। ਅਸਲ 'ਚ ਹਰ ਕੋਈ ਆਪਣੇ ਆਪ ਨੂੰ ਮਹਾਨਾਂ ਦਾ ਪਰਮ ਮਹਾਨ ਅਖਵਾਉਂਦਾ ਹੈ, ਕੋਈ ਕਿਸੇ ਤੋਂ ਘੱਟ ਨਹੀਂ ਅਖਵਾਉਂਦਾ। ਪਰ ਕੀ ਹੈ, ਦੂਜੇ ਤੇ ਦੂਸ਼ਣ ਜਿਹੜਾ ਲਾਉਣਾ ਬੜਾ ਸੌਖਾ ਹੈ। ਇਹ ਅੱਜ ਕੱਲ੍ਹ ਦਾ ਜਿਹੜਾ ਵਾ ਟ੍ਰੈਂਡ ਹੀ ਬਣ ਚੁੱਕਾ ਹੈ।
ਬਾਬਾ ਜੀ, ਇੱਥੇ ਇੱਕ ਗੱਲ ਹੋਰ ਦੱਸੀ ਜਾਂਦੀ ਹੈ ਕਿ ਇਹ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ ਕਿ ਅਸੀਂ ਪੰਥਕ ਆ, ਸਾਡੀ ਜਿਹੜੀ ਪਾਰਟੀ ਪੰਥਕ ਹੈ ਜਾਂ ਅਸੀਂ ਪੰਥਕ ਲੋਕ ਆ, ਪਰ ਜਿਹੜੇ ਇਹਨਾਂ ਦੇ ਸਮਰਥਕ ਨੇ, ਉਹ ਕਮੈਂਟਾਂ ਦੇ ਵਿੱਚ ਧੀਆਂ ਦੀਆਂ, ਭੈਣਾਂ ਦੀਆਂ, ਮਾਵਾਂ ਦੀਆਂ ਗਾਲਾਂ ਕੱਢਦੇ ਨੇ। ਕੀ ਪਤਾ ਲੱਗਦਾ ਕਿ ਇਹ ਪੰਥਕ ਹੋਣਗੇ?
ਦੇਖੋ ਜੀ, ਅਸਲ ਦੇ ਵਿੱਚ ਕੀ ਆ ਕਿ ਇਹ ਤੇ ਕੁਝ ਲੋਕਾਂ ਦੇ ਧੜੇ ਬੱਝ ਜਾਂਦੇ, ਜਿਹਨੂੰ ਮਰਜ਼ੀ ਪਤਾ। ਆਪ ਜੀ ਨੂੰ ਯਾਦ ਹੋਊਗਾ ਕਿ ਕੁਝ ਸਮਾਂ ਪਹਿਲਾਂ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਉਹਦੇ ਵਿੱਚ ਜਥੇਦਾਰ ਵੀ ਥਾਪੇ ਗਏ ਸੀ। ਉਹ ਹੁਣ ਪੰਥਕ ਨਹੀਂ ਰਹੇ? ਉਹ ਵੀ ਅੱਜ ਵੀ ਤੇ ਉਹ ਪੰਥਕ ਹੀ ਹੈ ਨਾ। ਪੰਥ ਨੇ ਸਾਜੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਹੁਣ ਉਹਨਾਂ ਨੂੰ ਆਪਾਂ ਭੁੱਲ ਗਏ। ਸਮੇਂ-ਸਮੇਂ ਦੇ ਉੱਤੇ ਨਾਲ ਜਿਹੜੇ ਆ ਲੋਕ ਬਦਲ ਜਾਂਦੇ ਨੇ। ਪੰਥਕ ਕਿਹਨੂੰ ਕਿਹਾ ਜਾਊਗਾ? ਗੁਰੂ ਨਾਨਕ ਸਾਹਿਬ ਦਾ ਸਿਧਾਂਤ ਜਿਹੜਾ ਪੰਥ ਦਾ ਸੀ, ਉਹ ਕੁਝ ਹੋਰ ਸੀ, ਪਰ ਅੱਗੇ ਸਾਡਾ ਕੀ ਆ, ਉਹ ਹੋਰ ਚੱਲਦਾ ਜਾ ਰਿਹਾ ਵਾ।
ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਹੀ ਹੱਕ ਪਰਾਇਆ ਨਾਨਕਾ, ਜੋ ਸੂਅਰ ਰਸ ਗਾਏ, ਗੁਰੂ ਪੀਰ ਰਾਮਾ ਤਾਂ ਭਲੇ ਜਾਂ ਮੁਰਦਾਰ ਨਾ ਖਾਏ। ਪਿੰਡਾਂ 'ਚ ਜਾ ਕੇ ਵੇਖੋ, ਜਿਹੜਾ ਜ਼ਿਆਦਾ ਰੌਲਾ ਪਾਉਂਦਾ ਨਾ, ਨਰੇਗਾ ਦੇ ਪੈਸੇ ਖਾਧੇ ਹੁੰਦੇ ਆ।
ਠੀਕ ਹੈ ਜੀ। ਸਾਡੇ ਨਾਲ ਸੀਨੀਅਰ ਪੱਤਰਕਾਰ ਮਨਦੀਪ ਰਾਜਨ ਜੀ ਆ, ਉਹਨਾਂ ਦੇ ਕੋਲੋਂ ਵੀ ਆਪਾਂ ਦੋ ਚਾਰ ਉਹਨਾਂ ਦੇ ਨਾਲ ਗੱਲਾਂ ਕਰਦੇ ਹਾਂ, ਦੋ ਚਾਰ ਸਵਾਲਾਂ ਦੇ ਜਵਾਬ ਲੈਂਦੇ ਹਾਂ। ਹਾਂਜੀ ਭਾਈ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਬਹੁਤ ਸਾਰੇ ਲੋਕ ਸਾਡੀ ਡਿਗਰੀ ਪੁੱਛਦੇ ਨੇ ਕਿ ਪੱਤਰਕਾਰਾਂ ਦੀ ਡਿਗਰੀ ਕੀ ਹੈ, ਇਹਨਾਂ ਦੀ ਪੜ੍ਹਾਈ ਕਿੰਨੀ ਹੈ, ਜਾਂ ਇਹ ਕਿਹੜੇ ਅਦਾਰੇ ਤੋਂ ਇਹਨਾਂ ਨੂੰ ਸਰਟੀਫਿਕੇਟ ਕੋਈ ਮਿਲਿਆ ਹੈ। ਤਾਂ ਜਿਹਨੇ ਵੀ ਇਹ ਜਾਣਨਾ ਹੈ ਤਾਂ ਉਹ ਕੋਰਟ ਦੇ ਵਿੱਚ ਜਾਵੇ ਔਰ ਅਸੀਂ ਉੱਥੇ ਆਪਣੀਆਂ ਡਿਗਰੀਆਂ ਵੀ ਪੇਸ਼ ਕਰਾਂਗੇ ਔਰ ਸਬੂਤ ਵੀ, ਇਹਨਾਂ ਦੀ ਪੰਥਕ ਹੋਣ ਦੇ ਜਿਹੜੇ ਸਬੂਤ ਨੇ, ਜਿਹੜੇ ਜਾਤੀ ਸੂਚਕ ਗਾਲਾਂ ਕੱਢਦੇ ਨੇ ਇਹ, ਜਿਹੜੇ ਦਮਾਲਾ ਲਾਹੁਣ ਦੀਆਂ ਧਮਕੀਆਂ ਦਿੰਦੇ ਨੇ, ਉਹ ਵੀ ਅਸੀਂ ਪੇਸ਼ ਕਰ ਦਿਆਂਗੇ। ਔਰ ਕਮੈਂਟਾਂ ਦੇ ਵਿੱਚ ਦੂਸਰੇ ਦੇ ਬਾਰੇ ਪੈਰਾਮੀਟਰ ਬਣਾ ਲੈਣਾ, ਜਿੱਦਾਂ ਬਾਬਾ ਜੀ ਨੇ ਕਿਹਾ ਹੈ ਕਿ ਕਿਹੜੀ ਮਸ਼ੀਨ ਹੈ ਇਹਨਾਂ ਕੋਲ ਜਿਹੜਾ ਇਹ ਮਾਪ ਲੈਂਦੇ ਨੇ ਕਿ ਇਹ ਸਰਕਾਰੀ ਹੈ, ਇਹ ਕਾਂਗਰਸ ਪਾਰਟੀ ਦਾ ਹੈ ਜਾਂ ਆਮ ਆਦਮੀ ਪਾਰਟੀ ਦਾ ਹੈ ਜਾਂ BJP ਦਾ ਹੈ। ਪਾਰਟੀਆਂ ਨਾਲ ਸਾਨੂੰ ਪੱਤਰਕਾਰਾਂ ਨੂੰ ਤਾਂ ਵੈਸੇ ਹਰ ਕੋਈ ਜੋੜ ਦਿੰਦਾ ਹੈ, ਪਰ ਇਹ ਜਿਹੜਾ ਵੀ ਇਹ ਗੱਲ ਕਰਦਾ ਹੈ ਕਮੈਂਟਾਂ ਦੇ ਵਿੱਚ, ਉਹਨੂੰ ਬੇਨਤੀ ਹੈ ਕਿ ਭਾਈ ਪਹਿਲਾਂ ਤਾਂ ਸਾਡੇ ਸਾਹਮਣੇ ਆ ਕੇ ਜਿਹੜਾ ਵੀ ਸਵਾਲ ਕਰਨਾ ਹੈ ਉਹ ਸਾਹਮਣੇ ਆ ਕੇ ਕਰ। ਗਾਲਾਂ ਸਾਨੂੰ ਵੀ ਬਹੁਤ ਆਉਂਦੀਆਂ ਨੇ, ਪਰ ਸਾਨੂੰ ਆਪਣੀਆਂ ਧੀਆਂ ਦਾ ਖਿਆਲ ਹੈ, ਸਾਨੂੰ ਆਪਣੀਆਂ ਭੈਣਾਂ ਦਾ ਖਿਆਲ ਹੈ। ਇਸ ਕਰਕੇ ਤੁਹਾਡੀਆਂ ਭੈਣਾਂ ਵੀ ਸਾਡੀਆਂ ਭੈਣਾਂ ਦੇ ਸਮਾਨ ਨੇ, ਤੁਹਾਡੀਆਂ ਧੀਆਂ ਵੀ ਸਾਡੀਆਂ ਧੀਆਂ ਦੇ ਸਮਾਨ ਨੇ। ਇਸ ਕਰਕੇ ਅਸੀਂ ਮੂੰਹ ਗੰਦਾ ਨਹੀਂ ਕਰਦੇ ਤੁਹਾਡੇ ਵਾਂਗ, ਅਸੀਂ ਤਹਿਜ਼ੀਬ ਦੇ ਵਿੱਚ ਰਹਿਣਾ ਜਾਣਦੇ ਹਾਂ। ਇੰਨੀਆਂ ਹੀ ਗੱਲਾਂ ਮੈਂ ਕਰਨੀਆਂ ਚਾਹੁੰਦਾ ਕਿ ਗਾਲੀ ਗਲੋਚ ਕਰਨ ਤੋਂ ਪਹਿਲਾਂ ਇਹ ਜਾਣ ਲਿਆ ਕਰੋ ਕਿ ਤੁਹਾਡੇ ਘਰ ਭੈਣ ਹੈ ਜਾਂ ਮਾਂ ਹੈ, ਫੇਰ ਕੋਈ ਵੀ ਗੱਲ ਕਰਿਆ ਕਰੋ।
ਅੱਜ ਮੈਨੂੰ ਅਮਰੀਕਾ ਤੋਂ ਕਿਸੇ ਵੀਰ ਨੇ ਫੋਨ ਕੀਤਾ, ਕਹਿੰਦਾ ਕਿ ਬਾਬਾ, ਤੈਨੂੰ ਸਵਾਲ ਨਹੀਂ ਕਰਨੇ ਆਉਂਦੇ। ਮੈਂ ਉਸ ਵੀਰ ਨੂੰ ਕਿਹਾ, ਮੈਨੂੰ ਤਾਂ ਸਵਾਲ ਕਰਨੇ ਆਉਂਦੇ ਨੇ। ਜਿਨ੍ਹਾਂ ਨੂੰ ਤੁਸੀਂ ਆਪਣੇ ਆਗੂ ਮੰਨਦੇ ਜੋ ਔਰ ਜਿਨ੍ਹਾਂ ਨੂੰ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਏ, ਉਹਨਾਂ ਨੂੰ ਸਾਡੇ ਸਵਾਲਾਂ ਦੇ ਜਵਾਬ ਨਹੀਂ ਆਉਂਦੇ। ਇਸ ਕਰਕੇ ਉਹ ਸਾਡੇ ਨਾਲ ਖੈਬੜਦੇ ਨੇ, ਸਾਨੂੰ ਉਹ ਸਰਕਾਰੀ ਦੱਸਦੇ ਨੇ, ਸਾਨੂੰ ਉਹ ਵਿਕਾਊ ਦੱਸਦੇ ਨੇ। ਔਰ ਹੁਣੇ ਮਨਦੀਪ ਵੀਰ ਨੇ ਗੱਲ ਕੀਤੀ ਏ ਕਿ ਜੇ ਇਹ ਸਾਡੀਆਂ ਡਿਗਰੀਆਂ ਇਹਨਾਂ ਨੇ ਵੇਖਣੀਆਂ ਨੇ, ਸਾਡੇ ਅਦਾਰੇ ਇਹਨਾਂ ਨੇ ਵੇਖਣੇ, ਤੇ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਦਾਂਗੇ, ਇਹ ਕੋਰਟ ਦੇ ਵਿੱਚ ਜਾਣ। ਸੋ ਦਾਸ ਦੀਆਂ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।